ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Baldev Dhaliwal, global Indo Canada channel ਤੋਂ ਤੁਹਾਡਾ ਸਵਾਗਤ ਹੈ। ਅੱਜ ਸਿੱਖਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਦਿਨ। ਕੀ ਦਿਨ? ਅੱਜ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਦਾ ਅੱਜ ਜਨਮ ਦਿਹਾੜਾ, ਕੁੱਲ ਦੁਨੀਆ ਵੱਲੋਂ ਜਨਮ ਦਿਹਾੜਾ ਮਨਾਇਆ ਜਾਂਦਾ। ਅਸੀਂ ਕੈਨੇਡਾ ਵਿੱਚ ਹਾਂ, ਇੱਥੇ ਬਰੈਂਪਟਨ ਵਿੱਚ ontario Khalsa ਦਰਬਾਰ ਆ, ਉਹਨਾਂ ਵੱਲੋਂ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵੀ ਲੋਕਾਂ ਦੀ ਕਿੰਨੀ ਸ਼ਰਧਾ। ਜੀ ਕਾਕਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਕਾ ਜੀ, ਅੱਜ ਫਿਰ ਆਪਾਂ ਇੱਥੇ ਦਰਸ਼ਨ ਕਰਨ ਆਏ ਹਾਂ।
ਹਾਂਜੀ ਹਾਂਜੀ।
ਅੱਜ ਫਿਰ ਕੰਮਾਂ ਤੇ ਨਹੀਂ ਗਏ ਤੁਸੀਂ?
ਨਹੀਂ ਨਹੀਂ, ਅੱਜ ਛੁੱਟੀ ਕਰਕੇ ਆਏ ਛੁੱਟੀ ਕਰਕੇ ਆਈ।
ਦੇਖੋ, ਇਹ ਸ਼ਰਧਾ ਦਾ ਪ੍ਰਤੀਕ ਆ ਜੀ, ਮੁੰਡੇ ਕੰਮ ਵਾਲੇ ਨੇ, ਫਿਰ ਵੀ ਦੇਖੋ ਇਹ ਨਾ ਇੱਥੇ ਗੁਰਦੁਆਰਾ ਸਾਹਿਬ ਆਏ ਨੇ। ਚਲੋ ਧੰਨਵਾਦ ਕਾਕਾ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪ ਆਪਣਾ ਸਾਹਮਣੇ ontario Khalsa ਦਰਬਾਰ ਆ, ਜੋ ਸੰਗਤਾਂ ਦਰਸ਼ਨ ਕਰਨ ਆਏ ਉਹਨਾਂ ਨੇ ਗੱਡੀਆਂ ਖੜੀਆਂ, ਬਹੁਤ ਜ਼ਿਆਦਾ ਦੂਰ ਤੱਕ ਗੱਡੀਆਂ ਖੜੀਆਂ ਨੇ। ਆਹ ਸਾਹਮਣੇ ਸ੍ਰੀ ਨਿਸ਼ਾਨ ਸਾਹਿਬ, ਨੀਲੇ ਰੰਗ ਦਾ ਚੋਲਾ ਸਾਹਿਬ ਬਣਾਇਆ ਵਾ। ਹੁਣ ਆਪਾਂ ਅੰਦਰ ਚੱਲਦੇ ਹਾਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ। ਇੱਧਰ ਜੋੜਾ ਸਾਹਿਬ ਆ ਜੀ,
ਨਾ ਧਾਰਮਿਕ ਨਾ ਸੰਸਾਰਕ ਕਿਸੇ ਪਾਸੋਂ ਜੀਵਨ ਸੁਰੱਖਿਅਤ ਨਹੀਂ।
ਸੰਗਤਾਂ ਆਪਣੇ ਜੁੱਤੇ ਉਤਾਰ ਰਹੀਆਂ ਨੇ। ਬਹੁਤ ਵੱਡਾ ਜੋੜਾ ਘਰ ਬਣਾਇਆ ਵਾ ਇੱਥੇ।
ਕਿਰਪਾ ਕਰ ਇਸੇ ਨੂੰ ਦੇ ਭੇਦ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਕਲਮਲ ਹੋਈ ਮੇਦਨੀ। ਫਿਰ ਉਸ ਧਰਤੀ ਨੇ ਪੁਕਾਰ ਕੀਤੀ ਪਰਮਾਤਮਾ ਦੇ ਚਰਨਾਂ ਦੇ ਵਿੱਚ, ਪੁਕਾਰ ਕੀਤੀ ਹੈ, ਪਰਮਾਤਮਾ ਕਿਰਪਾ ਕਰ, ਕਲਮਲ ਰਘੁ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਰਤਾਰ ਕੀਓ, ਪਰ ਸੈਨ ਸੁਰਾਜ ਭੈ ਭਗਤੇ ਜਨ ਜੀਓ।
ਹੱਥ ਸੁੱਚੇ ਕਰਕੇ ਸੰਗਤਾਂ ਦੇ ਅੱਗੇ ਜਾ ਰਹੀਆਂ ਨੇ। ਹੁਣ ਆਪਾਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰਿਆ ਜੀ। ਸੰਗਤਾਂ ਦਾ ਬਹੁਤ ਭਾਰੀ ਇਕੱਠ ਆ,
ਕਲਯੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਫਿਰ ਗੁਰੂ ਨਾਨਕ ਦੇ ਰੂਪ ਦੇ ਵਿੱਚ ਧਰਤੀ ਤੇ ਆਉਣਾ ਕੀ, ਤੇ ਹੁਣ ਧਰਤੀ ਦੇ ਉੱਪਰ ਆਉਣਾ ਤੇ ਧਰਤੀ ਤੇ ਆਉਣ ਲਈ ਪਰਮਾਤਮਾ ਨੇ ਆਪ ਆਉਣਾ ਹੋਵੇ ਤੇ ਪਰਿਵਾਰ ਵੀ ਉਦਾਂ ਦਾ ਚਾਹੀਦਾ ਜਿੱਥੇ ਪਰਮਾਤਮਾ ਨੂੰ ਸਵੀਕਾਰ ਕਰਨ ਦੀ ਜ਼ਰੂਰਤ ਹੋਵੇ, ਕਿਉਂਕਿ ਘਰ ਦੇ ਵਿੱਚ ਕੋਈ ਸੱਚਾਈ ਨਾ ਸਵੀਕਾਰ ਕਰੇ ਤੇ ਬਾਹਰ ਦੁਨੀਆ ਦੇ ਵਿੱਚ ਕੀ ਕਰਨਾ।
ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਇੱਥੇ। ਇੱਧਰਲੇ ਪਾਸੇ ਭਾਈਆਂ ਦੀ ਕਤਾਰ ਆ, ਦੂਸਰੇ ਪਾਸੇ ਬੀਬੀਆਂ ਦੀ ਕਤਾਰ ਆ।
ਫਿਰ ਪਰਮਾਤਮਾ ਨੇ ਇੱਕ ਪਰਿਵਾਰ ਚੁਣਿਆ, ਉਹ ਪਰਿਵਾਰ ਰਹਿੰਦਾ ਰਾਏ ਭੋਏ ਦੀ ਤਲਵੰਡੀ ਦੇ ਵਿੱਚ। ਮਗਰਲਾ ਪਿੰਡ ਉਹਨਾਂ ਦਾ ਪੱਠੇ ਵਿੰਡ ਹੈ, ਪੱਠੇ ਵਿੰਡ ਲੋਹਾਰਾਂ ਜਿਹਨੂੰ ਕਿਹਾ ਜਾਂਦਾ ਹੈ।
ਆਹ ਸਾਰੇ ਕਤਾਰਾਂ ਲੱਗੀਆਂ ਹੋਈਆਂ ਨੇ।
ਇੱਥੋਂ ਉੱਠ ਕੇ ਇਹ ਪਰਿਵਾਰ ਦਾ ਮੁਖੀ ਜਿਨ੍ਹਾਂ ਦਾ ਨਾਮ ਸੀ ਸ਼ਿਵਰਾਮ, ਉਹ ਰਾਏ ਬੁਲਾਰ ਦੇ ਪਰਿਵਾਰ ਦੇ ਸੱਦੇ ਤੇ ਪਹੁੰਚੇ ਨੇ ਰਾਏ ਭੋਏ ਦੀ ਤਲਵੰਡੀ, ਉਹਨਾਂ ਦੀ ਜ਼ਮੀਨ ਦਾ ਪ੍ਰਬੰਧ ਕਰਦੇ ਨੇ।
ਇੱਧਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਇੱਧਰ।
ਇਸ ਸ਼ਿਵਰਾਮ ਦਾ ਪੁੱਤ ਹੈ ਮਹਿਤਾ ਕਲਿਆਣ ਦਾਸ। ਉਹ ਮਹਿਤਾ ਕਲਿਆਣ ਦਾਸ ਤੇ ਉਹਨਾਂ ਦੀ ਧਰਮ ਪਤਨੀ ਦਾ ਨਾਂ ਹੈ ਬੀਬੀ ਤ੍ਰਿਪਤਾ।
ਇਹ ਢਾਡੀ ਜਥਾ ਜੀ, ਸੰਗਤਾਂ ਨੂੰ ਨਿਹਾਲ ਨਿਹਾਲ ਕਰ ਰਹੇ ਆ।
ਇਹਨਾਂ ਦੇ ਘਰ ਦੇ ਵਿੱਚ ਇੱਕ ਧੀ ਰਾਣੀ ਹੈ। ਪਰਿਵਾਰ ਕਿਉਂ ਇਹ ਚੁਣਿਆ ਗੁਰੂ ਨਾਨਕ ਨੇ?
ਜਦੋਂ ਘਰ ਦੇ ਵਿੱਚ ਧੀ ਹੋਈ ਨਾ, ਉਸ ਵੇਲੇ ਜਾਂ ਅੱਜ ਵੀ ਕਈ ਪਰਿਵਾਰਾਂ ਦੇ ਵਿੱਚ ਇਹ ਨਿਯਮ ਆ, ਜਦੋਂ ਪਹਿਲਾ ਬੱਚਾ ਹੋਣ ਵਾਲਾ ਹੋਵੇ ਨਾ, ਔਰਤ ਨੂੰ ਉਹਦੇ ਪੇਕੇ ਘਰ ਭੇਜ ਦਿੱਤਾ ਜਾਂਦਾ। ਪਹਿਲੇ ਬੱਚੇ ਦਾ ਜਨਮ ਨਾਨਕਿਆਂ ਦੇ ਹੁੰਦਾ। ਚਾਹਲ ਪਿੰਡ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਨਕਿਆਂ ਦਾ ਪਿੰਡ।
ਇੱਧਰ ਦੇਗ ਦੀ ਸੇਵਾ ਹੋ ਰਹੀ ਹੈ।
ਮੇਰੇ ਸਤਿਗੁਰ ਨਾਨਕ ਮਹਾਰਾਜ ਜੀ ਦੇ ਜਿਸ ਵੇਲੇ ਵੱਡੇ ਭੈਣ ਜੀ ਦਾ ਜਨਮ ਹੋਣਾ, ਬੇਬੇ ਨਾਨਕੀ ਦਾ, ਮਾਂ ਤ੍ਰਿਪਤਾ ਜਿਹੜੀ ਆਪਣੇ ਪੇਕਿਆਂ ਦੇ ਗਈ ਹੋਈ, ਉੱਥੇ ਬੱਚੀ ਦਾ ਜਨਮ ਹੋਇਆ। ਜਦੋਂ ਬੱਚੀ ਦਾ ਜਨਮ ਹੋਇਆ ਤੇ ਮਾਂ ਤ੍ਰਿਪਤਾ ਦੇ ਮਾਪਿਆਂ ਦੇ ਮਨ 'ਚ ਖਿਆਲ ਆਇਆ ਬਈ ਪਤਾ ਨਹੀਂ ਮੇਰੀ ਧੀ ਦੇ ਸਹੁਰੇ ਪਰਿਵਾਰ ਵਾਲੇ ਹੁਣ ਇਹਨੂੰ ਸਵੀਕਾਰ ਕਰਨਗੇ ਕਿ ਨਹੀਂ ਕਰਨਗੇ।
ਇੱਧਰ ਬਹੁਤ ਸੰਗਤ ਬੜੀ ਸ਼ਰਧਾ ਦੇ ਨਾਲ ਢਾਡੀ ਜਥੇ ਨੂੰ ਸੁਣ ਰਹੇ ਜੀ, ਉਹ ਬਾਰਾਂ ਸੁਣਾ ਰਹੇ ਨੇ।
ਅੱਜ ਵੀ ਹੁੰਦਾ ਨਾ ਜੀ, ਘਰ ਦੇ ਵਿੱਚ ਪਹਿਲੀ ਧੀ ਹੋ ਜਾਵੇ। ਅੱਜ ਦੇ ਜੇ ਇਹ ਹਾਲਾਤ ਨੇ, ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲਾਂ ਹਾਲਾਤ ਕਿੱਦਾਂ ਦੇ ਹੋਣਗੇ? ਅੱਜ ਹਜੇ ਤੱਕ ਕਈ ਪਰਿਵਾਰ ਧੀਆਂ ਨੂੰ ਸਵੀਕਾਰ ਨਹੀਂ ਕਰਦੇ, ਉਦੋਂ ਦੇ ਹਾਲਾਤ ਇਹ ਤੋਂ ਵੀ ਵੱਧ ਤੋਂ ਬਦਤਰ ਨੇ। ਜਿਸ ਵੇਲੇ ਮਨ ਦੇ ਵਿੱਚ ਇਹ ਖਿਆਲ ਆਏ, ਸੁਨੇਹਾ ਭੇਜਿਆ ਤੇ ਮਹਿਤਾ ਕਲਿਆਣ ਦਾਸ ਜੀ ਦੇ ਪਿਤਾ ਭਾਈ ਸ਼ਿਵਰਾਮ ਉਹ ਕਹਿਣ ਲੱਗੇ, ਸਾਡੇ ਮਨ ਦੇ ਵਿੱਚ ਕੋਈ ਫਰਕ ਨਹੀਂ, ਜਿੱਦਾਂ ਇੱਕ ਪੁੱਤ ਦੇ ਆਉਣ ਦੀਆਂ ਖੁਸ਼ੀਆਂ ਹੁੰਦੀਆਂ, ਏਦਾਂ ਹੀ ਅਸੀਂ ਆਪਣੇ ਪੁੱਤ
ਹੁਣ ਆਪਾਂ ਥੱਲੇ ਲੰਗਰ ਹਾਲ ਜਾ ਰਹੇ ਹਾਂ ਜੀ। ਇੱਧਰ ਕਿਚਨ ਆ ਜੀ ਇਹਦੀ। ਸਤਿ ਸ਼੍ਰੀ ਅਕਾਲ। ਇਹ ਕਿਚਨ ਆ ਜੀ, ਇੱਥੇ ਲੰਗਰ ਪਾਣੀ ਤਿਆਰ ਹੁੰਦਾ।
ਚੌਦਾਂ ਸੌ ਉਣੱਤਰ ਦੀ ਪਹਿਲੀ ਅਖੰਡ ਤਖਤੀ ਹੁੰਦੀ ਹੈ। ਜਿਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਦਾ ਪ੍ਰਕਾਸ਼ ਹੋਇਆ, ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਵੇਲੇ ਸਭ ਤੋਂ ਪਹਿਲੇ ਦਰਸ਼ਨ ਪਾਏ ਨੇ ਦਾਈ ਦੌਲਤ। ਮਹਿਤਾ ਕਲਿਆਣ ਦਾਸ
ਸਿੰਘ ਲੱਗੇ ਹੋਏ ਨੇ ਜੀ ਲੰਗਰ ਪਾਣੀ ਤਿਆਰ ਕਰਦੇ।
ਜਦੋਂ ਦਾਈ ਦੌਲਤ ਦਾ ਪਤਾ ਲੱਗਾ ਗੁਰੂ ਕਲਿਆਣ ਦਾਸ
ਇੱਧਰ ਬੀਬੀਆਂ ਬੜੀ ਸ਼ਰਧਾ ਦੇ ਨਾਲ
ਪੁੱਛ ਰਹੇ ਨੇ ਦਾਈ, ਉਸ ਪਰਮਾਤਮਾ ਨੇ ਕਿਹੜੀ ਦਾਤ ਧੀ ਦਾਈ ਦੌਲਤਾ ਕਹਿਣ ਲੱਗੀ, ਮਹਿਤਾ ਜੀ, ਪਰਮਾਤਮਾ ਨੇ ਤੁਹਾਨੂੰ ਪੁੱਤ ਦੇ ਨਾਲ ਨਵਾਜਿਆ, ਪਹਿਲਾਂ ਧੀ ਨਾਲ ਨਵਾਜਿਆ ਸੀ, ਹੁਣ ਪੁੱਤ ਨਾਲ ਨਵਾਜਿਆ ਤੁਹਾਡੇ ਜਿਸ ਵੇਲੇ ਸੁਣਿਆ ਵੀ ਖੁਸ਼ ਹੋਇਆ, ਜਦੋਂ ਧੀ ਦੇ ਵੇਲੇ ਭੰਡਾਰੇ ਖੋਲ੍ਹੇ
ਪ੍ਰਸਾਦੇ ਤਿਆਰ ਕਰ ਰਹੀਆਂ ਨੇ। ਬੜੀ ਸ਼ਰਧਾ ਦੇ ਨਾਲ ਆਹ ਸਿੰਘ ਲੱਗੇ ਹੋਏ ਆ ਜੀ, ਰੋਟੀਆਂ ਚੋਪੜ ਰਹੇ ਆ ਜਿਵੇਂ ਆਪਾਂ ਕਹਦੇ ਪੰਜਾਬੀ 'ਚ।
ਕਹਿਣ ਲੱਗੇ, ਦਾਈ ਦੌਲਤਾ ਝੋਲੀ ਅੱਡ, ਜੋ ਦਸ ਕਿੰਨੀਆਂ ਮੋਹਰਾਂ ਚਾਹੀਦੀਆਂ ਨੇ, ਕੀ ਚਾਹੀਦਾ, ਜਾਇਦਾਦ ਚਾਹੀਦੀ ਹੈ, ਦਸ ਕਿਹੜਾ ਮਿੱਠਾ ਚਾਹੀਦਾ, ਕੀ ਤੈਨੂੰ ਚਾਹੀਦਾ, ਕਿਹੜੀ ਕੀਮਤੀ ਤੋਂ ਬਾਹਰ ਦੱਸ।
ਇੱਧਰ ਪੇੜੇ ਕਰ ਰਹੀਆਂ ਬੀਬੀਆਂ। ਹੁਣ ਆਪਾਂ ਲੰਗਰ ਹਾਲ ਦੇ ਵਿੱਚ ਚੱਲਦੇ ਹਾਂ, ਜਿੱਥੇ ਸੰਗਤ ਪ੍ਰਸਾਦਾ ਛਕ ਰਹੀ ਹੈ।
ਘਰ ਦੇ ਵਿੱਚ ਪਰਮਾਤਮਾ ਨੇ
ਇੱਧਰ ਲੰਗਰ ਵਰਤਾ ਰਹੇ ਨੇ ਸਿੰਘ।
ਦੱਸੋ ਜਗ੍ਹਾ ਜਿਹੜੀ ਦਾਈ ਦੌਲਤ ਜਦੋਂ
ਇਹ ਉਹ ਲੰਗਰ ਆ ਜਿਹੜਾ ਬਾਬਾ ਨਾਨਕ ਜੀ ਨੇ ਵੀਹ ਰੁਪਈਆਂ ਦੇ ਵਿੱਚ ਸ਼ੁਰੂ ਕਰਿਆ ਸੀਗਾ, ਜਦੋਂ ਸਾਧੂਆਂ ਨੂੰ ਭੋਜਨ ਛਕਾਇਆ ਸੀ।
ਮਹਿਤਾ ਕਲਿਆਣ ਦਾਸ ਕਿਵੇਂ ਕਹਿੰਦੀ ਹੈ ਵੀ ਜਿਹੜਾ
ਤੇ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ
ਇੱਕ ਸ਼ੇਰ ਦੇ
ਪ੍ਰਸਾਦਾ ਛਕਦੀ ਹੈ।
ਜ਼ਿਕਰ
ਇੱਕ ਇੱਧਰਲੇ ਪਾਸੇ ਵੀ ਸੇਵਾ ਕਰ ਰਹੇ ਨੇ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਇੱਥੇ ਸੇਵਾਦਾਰ ਹਾਂ ਜੀ।
ਜੀ ਸਰ।
ਹਾਂਜੀ ਹਾਂਜੀ ਹਾਂਜੀ। ਅੱਜ ਤਾਂ ਫਿਰ ਬਹੁਤ ਜ਼ਿਆਦਾ ਇਕੱਠ ਹੈ ਜੀ ਇੱਥੇ।
ਹਾਂਜੀ, ਬੜੀ ਕਿਰਪਾ ਗੁਰੂ ਦੀ ਜੀ।
ਹਾਂਜੀ ਹਾਂਜੀ। ਚਲੋ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਸਾਹਿਬ ਦਾ ਤੇਰਾ ਵੀ ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅੱਜ ਤਾਂ ਸੇਵਾ ਕਰ ਰਹੇ ਹਾਂ ਜੀ ਸਵੇਰ ਤੋਂ ਹੀ।
ਹਾਂਜੀ ਹਾਂਜੀ, ਪੂਰੀ ਸੇਵਾ ਲੱਗੇ ਪਏ ਆ ਜੀ। ਬਾਬੇ ਨਾਨਕ ਦਾ ਭੰਡਾਰਾ ਖੁੱਲਾ ਚੱਲੀ ਜਾ ਰਿਹਾ।
ਠੀਕ ਹੈ ਜੀ। ਹਾਂਜੀ,
ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਧੰਨਵਾਦ ਜੀ। ਹਾਂਜੀ,
ਸਾਰੇ ਪਰਿਵਾਰ ਨੂੰ, ਸਾਰੇ ਪਰਿਵਾਰ ਨੂੰ।
ਇੱਧਰ ਜੋ ਸੰਗਤਾਂ ਲੰਗਰ ਛਕ ਰਹੀਆਂ ਨੇ ਜੀ। ਕਿਵੇਂ ਬਾਬੇ? ਆਹ ਸੈਂਕੜਾਂ ਦੇ ਹਿਸਾਬ ਨਾਲ ਸੰਗਤਾਂ ਇੱਥੇ ਲੰਗਰ ਛਕ ਰਹੀਆਂ ਨੇ। ਆਹ ਸੇਵਾਦਾਰ ਸੇਵਾ ਕਰ ਰਿਹਾ ਜੀ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਫੜ ਲਓ ਮੈਂ।
ਬੋਲਣਾ ਕਿਤੇ ਚ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਆਪਾਂ ਫਿਰ ਸਵੇਰ ਤੋਂ ਸੇਵਾ ਕਰ ਰਹੇ ਹਾਂ ਇੱਥੇ।
ਮੈਂ ਸੱਤ ਵਜੇ ਦੀ ਸ- ਸੇਵਾ ਕਰਦਾ ਪਿਆ।
ਅੱਛਾ, ਕੀ ਨਾਂ ਜੀ ਆਪਣਾ?
ਗੁਰਪ੍ਰੀਤ ਬਟਾਲਵੀ।
ਗੁਰਪ੍ਰੀਤ ਬਟਾਲਵੀ।
ਹਾਂਜੀ।
ਅੱਛਾ ਜੀ, ਆਪਾਂ ਬਟਾਲੇ ਤੋਂ ਹਾਂ ਜੀ।
ਹਾਂਜੀ, ਬਟਾਲਾ ਸ਼ਹਿਰ, ਸ਼ਿਵ ਕੁਮਾਰ ਬਟਾਲਵੀ ਵਾਲਾ ਸ਼ਹਿਰ।
ਸੇਵ ਕੁਮਾਰ ਬਟਾਲਵੀ ਵਾਲਾ ਜੀ।
ਹਾਂਜੀ।
ਚਲੋ, ਤੁਹਾਡੀ ਬਹੁਤ ਵੱਡੀ ਇਹ ਸਰਧਾ ਜੀ ਜਿਹੜਾ ਤੁਸੀਂ ਸੇਵਾ ਕਰਨ ਲੱਗੇ ਹੋਏ ਹੋ।
ਹਾਂਜੀ। ਚਲੋ, ਜੋ ਸੇਵਾ ਲੱਗੀ ਉਹ ਕਰਮਾਂ 'ਚ ਹੈਗੀ, ਸੇਵਾ ਕਰਦੇ ਪਏ ਆ।
ਹਾਂ ਜੀ, ਚਲ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਜਲ ਦੀ ਸੇਵਾ ਹੋ ਰਹੀ ਹੈ ਜੀ। ਆਹ ਦੋ ਬਜ਼ੁਰਗ ਆਪਣੇ ਲੱਗੇ ਹੋਏ ਨੇ। ਬਾਬਾ ਜੀ, ਬਾਬਾ ਜੀ, ਮਾਈਕ ਫੜੋ ਜੀ। ਬਾਬਾ ਜੀ, ਕੀ ਨਾਮ ਜੀ ਆਪਣਾ?
ਪ੍ਰਦੀਪ ਸਿੰਘ ਕਾਬਲੀ ਜੀ।
ਅੱਛਾ, ਕਿਹੜਾ ਇਲਾਕਾ ਜੀ ਪੰਜਾਬ ਤੋਂ?
ਮੈਂ ਉੱਦਾਂ ਜਲੰਧਰ ਰਹਿੰਦਾ, ਮੈਂ ਸਾਡਾ ਪਿੰਡ ਤਾਂ ਟਾਂਡੇ ਲਾਗੇ।
ਅੱਛਾ ਜੀ, ਅੱਛਾ। ਬਾਬਾ ਜੀ, ਫਿਰ ਅੱਜ ਸੇਵਾ ਕਰ ਰਹੇ ਹੋ ਤੁਸੀਂ, ਹੈਂ?
ਨਹੀਂ, ਰੋਜ਼ ਹੀ ਆਈਦਾ।
ਰੋਜ਼ ਹੀ ਆਉਂਦੇ ਹੋ ਜੀ?
ਔਰ ਸਵੇਰ ਨੂੰ,
ਅੱਜ ਤਾਂ ਸਵੇਰ ਤੋਂ ਇੱਥੇ ਹੈ ਜੀ ਫਿਰ।
ਔਰ ਸਵੇਰ ਦੇ ਅੱਠ ਵਜੇ ਦੇ।
ਅੱਜ ਤਾਂ ਸਵੇਰ ਤੋਂ ਸੰਗਤਾਂ ਬਹੁਤ ਆ ਰਹੀਆਂ ਨੇ ਜੀ ਇੱਥੇ।
ਆਹੋ, ਇਹ ਤਾਂ ਰਾਤ ਦਸ ਗਿਆਰਾਂ ਵਜੇ ਤੱਕ ਇੱਦਾਂ ਚੱਲਣਾ।
ਅੱਛਾ, ਦਸ ਗਿਆਰਾਂ ਵਜੇ ਤੱਕ ਚੱਲੂਗਾ ਜੀ।
ਹੋਰ ਇਹਦਾ ਹੁਣ ਤਾਂ ਰਸ਼ ਘੱਟ ਗਿਆ ਨਾ, ਪਹਿਲਾਂ ਤਾਂ ਬਹੁਤ ਸੀ, ਜਦੋਂ ਭੋਗ ਪਿਆ ਨਾ ਉਦੋਂ ਤਾਂ ਬਹੁਤ ਸੀ, ਉਦੋਂ ਰਸ਼ ਤਾਂ ਬਹੁਤ ਸੀ, ਲਾਈਨਾਂ ਇੱਦਾਂ ਲੱਗੀਆਂ ਸੀ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਬਾਬਾ ਜੀ। ਅੱਛਾ ਜੀ,
ਹੁਣ ਫਿਰ ਸਾਢੇ ਦਸ ਗਿਆਰਾਂ ਵਜੇ ਤੱਕ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਤੁਹਾਡਾ ਧੰਨਵਾਦ ਬਾਬਾ ਜੀ।
ਉਹ ਆ ਜਾਈਦਾ ਕਦੀ ਕਦੀ ਇੱਥੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਅਸੀਂ ਰਲੀਡੋ ਟੈਕਸਸ ਤੋਂ ਇੱਥੋਂ ਦਾ ਗੇੜਾ ਚੱਕਿਆ। ਅਸੀਂ ਆਖਿਆ ਵੀ ਖਾਲਸਾ ਦਰਬਾਰ 'ਚ ਗੁਰੂ ਨਾਨਕ ਦੇਵ ਦੇ ਜਨਮ ਦਿਨ ਦੀਆਂ ਹਾਜ਼ਰੀਆਂ ਜ਼ਰੂਰ ਭਰਨੀਆਂ ਹਨ।
ਹਾਂਜੀ
ਅਸੀਂ ਵਿਨੀਪੈਗ ਤੋਂ ਲਾਈਵ ਆ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਹੋਰ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਇੰਡੀਆ ਜਿੰਨੀਆਂ ਵੀ ਆ, ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਤੇ ਖਾਲਸਾ ਦਰਬਾਰ ਦੀ ਕਮੇਟੀ ਨੂੰ ਤੇ ਗਲੋਬ ਟੀਵੀ ਵਾਲਿਆਂ ਨੂੰ ਵੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਫਿਰ ਅੱਜ ਕੰਮ ਤੇ ਨਹੀਂ ਗਏ ਜੀ ਤੁਸੀਂ?
ਅੱਜ ਕੰਮ ਤੇ ਨਹੀਂ ਜੀ, ਅੱਜ ਅਸੀਂ ਲੋਡ ਲਾ ਕੇ ਇੱਥੇ ਹੀ ਆਏ ਆ ਜੀ।
ਠੀਕ ਹੈ ਜੀ। ਟਰੱਕ ਚਲਾਉਂਦੇ ਜੀ ਆਪਾਂ?
ਹਾਂਜੀ, ਟਰੱਕ ਚਲਾਉਣੇ ਆ ਜੀ।
ਚਲੋ ਜੀ, ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ੇ ਜੀ।
ਹਾਂ ਹਾਂਜੀ, ਵਾਹਿਗੁਰੂ।
ਧੰਨਵਾਦ ਜੀ ਤੁਹਾਡਾ। ਇੱਧਰ ਬਰਤਨਾਂ ਦੀ ਸੇਵਾ ਹੋ ਰਹੀ ਹੈ ਜੀ, ਆਪਣੇ ਸਿੰਘ ਲੱਗੇ ਵੇ ਨੇ ਬੜੀ ਸ਼ਰਧਾ ਦੇ ਨਾਲ। ਇੱਧਰ ਬੈਂਚਾਂ ਤੇ ਬੀਬੀਆਂ ਮਾਈਆਂ ਪ੍ਰਸਾਦੇ ਛਕ ਰਹੀਆਂ ਨੇ। ਕਈ ਵਾਰ ਜੇ ਕਿਸੇ ਨੂੰ ਗੋਡਿਆਂ ਵਗੈਰਾ ਦੀ ਪ੍ਰੋਬਲਮ ਹੁੰਦੀ ਆ ਤਾਂ ਇੱਥੇ ਕੈਨੇਡਾ ਦੇ ਵਿੱਚ ਤਾਂ ਉਹਨਾਂ ਨੇ ਬੈਂਚ ਵਗੈਰਾ ਲਾਏ ਹੋਏ ਨੇ ਪ੍ਰਸਾਦਾ ਛਕਣ ਨੂੰ। ਪੰਜਾਬ ਦੇ ਉਹ ਕਾਲੇ ਦਿਨ ਜਦੋਂ ਅਨੇਕਾਂ ਸਿੰਘ ਸ਼ਹੀਦ ਕਰਤੇ। ਇੱਕ ਮੈਂ ਤੁਹਾਨੂੰ ਇਹ ਨਾ ਡੈਕਸੀ ਗੁਰਦੁਆਰਾ ਜਿੱਥੇ ਮੈਂ ਵੀਡੀਓ ਬਣਾ ਰਿਹਾ, ਖਾਲਸਾ ontario ਦਰਬਾਰ, ਉੱਥੇ ਉਹਨਾਂ ਬੁੱਚੜ ਅਫਸਰਾਂ ਦੀਆਂ ਲਿਸਟਾਂ ਲਾਈਆਂ ਵੀਆਂ ਜਿਨ੍ਹਾਂ ਨੇ ਅਨੇਕਾਂ ਸਿੰਘ ਸ਼ਹੀਦ ਕੀਤੇ ਆ। ਇੱਕ ਮੈਂ ਤੁਹਾਨੂੰ ਜਿਹੜਾ ਖਾਲੜਾ ਸ਼ਹੀਦ ਕਰਿਆ ਸੀਗਾ ਸਾਡੇ ਬਰਨਾਲੇ ਲਾ ਜੇਲ੍ਹ ਦੇ ਵਿੱਚ ਨਾ ਇੱਕ ਏਐਸਆਈ ਆ ਸੁਰਿੰਦਰ ਕੁਮਾਰ, ਜਿਹੜਾ ਬਾਅਦ ਦੇ ਵਿੱਚ ਇੰਸਪੈਕਟਰ ਬਣ ਗਿਆ ਸੀ। ਉਹਨਾਂ ਵੇਲੇ 'ਚ ਅੰਮ੍ਰਿਤਸਰ ਸਾਹਿਬ ਇਹ ਨਾ ਸੀਗਾ ਏਐਸਆਈ, ਉਹਦਾ ਨਾਮ ਵੀ ਇੱਥੇ ਲਿਖਿਆ, ਮੈਂ ਤੁਹਾਨੂੰ ਦਿਖਾਉਣਾ। ਸਾਹਮਣੇ Surinderpal Singh A S I in jail for Khalra murder, ਜਿਹੜੇ ਖਾਲੜਾ ਨੂੰ ਸ਼ਹੀਦ ਕਰਨ ਦੇ ਵਿੱਚ ਅੰਦਰ ਨੇ। ਇਹ ਬਰਨਾਲਾ ਦੇ ਨੇੜੇ ਇੱਕ ਪਿੰਡ ਚੀਮਾ, ਚੀਮਿਆਂ ਦੇ ਕੋਲੇ ਜੇਲ੍ਹ ਆ, ਉਸ ਜੇਲ੍ਹ ਦੇ ਵਿੱਚ ਅੱਜ ਵੀ ਆ, ਕਿਉਂਕਿ ਮੇਰਾ ਪਿੰਡ ਨੇੜੇ ਆ, ਮੈਨੂੰ ਪਤਾ ਗਾ। ਉਸ ਜੇਲ੍ਹ ਦੇ ਵਿੱਚ ਹੈ ਸੁਰਿੰਦਰਪਾਲ ਸਿੰਘ। ਇਹਦਾ ਮੇਨ ਰੋਲ ਸੀਗਾ ਖਾਲੜਾ ਜੀ ਨੂੰ ਸ਼ਹੀਦ ਕਰਨ ਦੇ ਵਿੱਚ। ਆ ਹੋਰ ਵੀ ਬਹੁਤ ਪੁਲਿਸ ਅਫਸਰਾਂ ਦੀਆਂ ਲਿਸਟਾਂ ਲੱਗੀਆਂ ਹੋਈਆਂ, ਸਾਰੇ ਖਾੜਕੂ ਸਿੰਘਾਂ ਦੇ ਫੋਟੋਆਂ ਲਾਈਆਂ ਹੋਈਆਂ।
ਪ੍ਰਗਟਿਆ।
ਮਿੱਟੀ ਧੁੰਦ।
ਖਾੜਕੂ ਸਿੰਘ ਸ਼ਹੀਦ ਕਰ ਰਹੇ ਸੀ, ਉਹ ਨਾ ਤੁਹਾਨੂੰ ਮੈਂ ਦਿਖਾਉਣਾ ਵੀ ਇੱਥੇ ਨਾ ਸਕਰੀਨ ਤੇ ਉਹਨਾਂ ਦੇ ਜਿਹੜੇ ਉਹਨਾਂ ਸ਼ਹੀਦਾਂ ਦੇ ਚਿੱਤਰ ਚੱਲ ਰਹੇ ਨੇ। ਆਹ ਦੇਖੋ, ਸ਼ਹੀਦ ਭਾਈ ਸੁਰਿੰਦਰ ਸਿੰਘ ਜੀ ਨਾਗੋਕੇ, ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ, ਜਿਹੜਾ ਮੈਂ ਤੁਹਾਨੂੰ ਸੁਰਿੰਦਰਪਾਲ ਸਿੰਘ ਦਿਖਾ ਕੇ ਹਟਿਆ ਫੋਟੋ। ਆਹ ਦੇਖੋ, ਉਹਨਾਂ ਦੀ ਵੀ ਇੱਥੇ ਸਕਰੀਨ ਤੇ ਬਹੁਤ ਹੀ ਜ਼ਿਆਦਾ ਸਿੰਘਾਂ ਦੀਆਂ ਇਹ ਸਕਰੀਨ ਤੇ ਸਾਰਾ ਦਿਨ ਇਹ ਚੱਲ ਰਹੀਆਂ। ਧੰਨਵਾਦ ਜੀ। ਹੁਣ ਮੈਂ ਤੁਹਾਡੇ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।